ਕੱਲ ਖਟਕੜ ਕਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਤੇ ਰਾਜ ਪੱਧਰੀ ਸਮਾਗਮ ਕਰਕੇ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ। ਦੇਖੋ, ਕਮਾਲ ਦੀ ਗੱਲ ਹੈ ਕਿ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਸਾਡੀ ਪੰਜਾਬ ਸਰਕਾਰ ਹਲੇ ਨੀਂਹ ਪੱਥਰ ਰੱਖ ਰਹੀ ਹੈ। ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਜਿੱਤ ਕੇ ਸਰਕਾਰ ਦੇ ਵਿੱਚ ਆਏ ਸੀ, ਮਾਨ ਸਾਹਿਬ ਨੇ ਵੱਡੇ ਵੱਡੇ ਹੋਰਡਿੰਗ ਲਵਾਤੇ ਸੀ। ਇਹ ਉਹੀ ਸਾਢੇ ਸੱਤ ਸੌ ਕਰੋੜ ਰੁਪਈਆ ਸਾਲਾਨਾ ਹੈ ਜਿਹੜਾ ਪੰਜਾਬ ਸਰਕਾਰ ਕੱਲਾ ਇਸ਼ਤਿਹਾਰਬਾਜ਼ੀ ਤੇ ਖਰਚਦੀ ਹੈ। ਕੀ ਕਹਿ ਰਹੇ ਨੇ ਵੱਡੇ ਹੋਰਡਿੰਗ ਤੇ ਅਖਬਾਰਾਂ ਦੇ ਇਸ਼ਤਿਹਾਰ? ਅਕੇ ਜੀ ਸੋਲਾਂ ਨਵੇਂ ਮੈਡੀਕਲ ਕਾਲਜ, ਸਿਹਤਮੰਦ ਪੰਜਾਬ। ਔਰ ਇਹ ਜਾਰੀ ਕੌਣ ਕਰ ਰਿਹਾ? ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ। ਇਹ ਸਰਕਾਰ ਲਾ ਰਹੀ ਹੈ ਵੱਡੇ ਵੱਡੇ ਹੋਰਡਿੰਗ। ਐਦਾਂ ਹੀ ਜੀ ਇੱਕ ਹਜ਼ਾਰ ਤੇਤੀ ਕਰੋੜ ਰੁਪਈਆ ਕਹਿੰਦੇ ਜੀ ਅਸੀਂ ਬਜਟ ਕੱਢ ਲਿਆ ਸੋਲਾਂ ਮੈਡੀਕਲ ਕਾਲਜਾਂ ਦਾ। ਤੇ ਅੱਜ ਤਿੰਨ ਸਾਲ ਬੀਤਣ ਤੋਂ ਬਾਅਦ ਜਿਨ੍ਹਾਂ ਦੇ ਨਾਂ ਤੇ ਸਰਕਾਰ ਬਣਾਈ, ਸ਼ਹੀਦ ਭਗਤ ਸਿੰਘ ਜੀ, ਉੱਥੇ ਜਾ ਕੇ ਹਲੇ ਨੀਂਹ ਪੱਥਰ ਰੱਖਿਆ ਤੇ ਸੋਲਾਂ ਮੈਡੀਕਲ ਕਾਲਜ ਕਦੋਂ ਬਣਨੇ ਨੇ, ਪੰਜਾਬ ਇਹਦੀ ਉਡੀਕ ਕਰ ਰਿਹਾ। ਮਾਨ ਸਾਹਿਬ, ਕੀ ਇਸ ਦਿਨ ਲਈ ਇਹ ਮਹਾਨ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਸੀ ਕਿ ਪੰਜਾਬ ਦੇ ਵਿੱਚ ਛੋਟੇ-ਛੋਟੇ ਬੱਚੇ ਨਸ਼ੇ ਦੇ ਟੀਕੇ ਲਾ ਕੇ ਮਰਨੇ ਸ਼ੁਰੂ ਹੋ ਜਾਣ, ਪੰਜਾਬ ਦੇ ਵਿੱਚ ਗੈਂਗਸਟਰ ਫਰੌਤੀਆਂ ਮੰਗਣ, ਕਤਲੋ ਗਾਰਤ ਹੋਵੇ, ਘਰਾਂ 'ਚ ਵੜ ਕੇ ਕਤਲ ਹੋ ਜਾਣ? ਇਸ ਦਿਨ ਲਈ ਤਾਂ ਸ਼ਹੀਦੀਆਂ ਨਹੀਂ ਦਿੱਤੀਆਂ ਸੀ। ਔਰ ਕਿਸਾਨਾਂ ਦੇ ਨਾਲ ਜਿਹੜਾ ਦੇਸ਼ ਦਾ ਅੰਨਦਾਤਾ ਹੈ, ਉਹਦੇ ਨਾਲ ਐਡਾ ਵੱਡਾ ਧੋਖਾ ਕਿ ਮੀਟਿੰਗ ਕਰਨ ਆਇਆਂ ਨੂੰ ਹੀ ਕੈਦ ਕਰ ਲਓ, ਇਹ ਦਿਨ ਲਈ ਵੀ ਸ਼ਹੀਦੀਆਂ ਨਹੀਂ ਦਿੱਤੀਆਂ ਸੀ। ਸੋ ਕਿਰਪਾ ਕਰਕੇ ਜਿਹੜੇ ਵਾਅਦੇ ਕਰਕੇ ਆਏ ਹੋ ਉਹਨਾਂ ਦੇ ਪੂਰਾ ਕਰਨ ਕਨੀ ਧਿਆਨ ਦਿਓ। ਇਹ ਨੀਂਹ ਪੱਥਰ ਪਹਿਲਾਂ ਵੀ ਬੜੇ ਰੱਖੇ, ਉਹ ਰੱਖੇ ਹੀ ਰਹਿ ਗਏ। ਉੱਤੇ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਦਾ ਵੀ ਹੁਣ ਤਾਂ ਨਾਂ ਲਿਖਣ ਲੱਗੇ। ਕਮਾਲ ਦੀ ਗੱਲ ਹੈ ਕਿ ਜਿਹੜਾ ਬੰਦਾ ਨਾ ਮੁੱਖ ਮੰਤਰੀ ਨਾ ਐਮਐਲਏ, ਦਿੱਲੀ ਵਾਲਿਆਂ ਨੇ ਨਕਾਰਤਾ, ਤੇ ਪੰਜਾਬ ਸਰਕਾਰ ਆਪਣੇ ਨੀਂਹ ਪੱਥਰਾਂ ਤੇ ਅਰਵਿੰਦ ਕੇਜਰੀਵਾਲ ਦਾ ਵੀ ਨਾਂ ਲਿਖਣ ਲੱਗੀ। ਕੱਲੀ ਫੋਕੀ ਸ਼ੋਹਰਤ ਦੀ ਰਾਜਨੀਤੀ ਬਾਹਲੀ ਦੇਰ ਨਹੀਂ ਚੱਲਣੀ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਗੱਲਾਂ ਦਾ ਜਦੋਂ ਹਿਸਾਬ ਹੋਣਾ, ਦਿੱਲੀ ਤਾਂ ਦਿੱਲੀ, ਤੁਹਾਨੂੰ ਵੀ ਭੱਜਣ ਨੂੰ ਰਾਹ ਨਹੀਂ ਮਿਲਣਾ। ਜਿਹੜੇ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਆਏ ਨੇ, ਇਹ ਬਾਨਵੇਂ ਦੇ ਬਾਨਵੇਂ ਦਾ ਪੰਜਾਬ ਦੀ ਜਨਤਾ ਨੇ ਹਿਸਾਬ ਕਰਨਾ ਤੇ ਸੀਟ ਉਰੇ ਇੱਕ ਨਹੀਂ ਲੱਭਣੀ ਮੁੜ ਕੇ ਆਮ ਆਦਮੀ ਪਾਰਟੀ।